ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਬਸੰਤ ਮਹੱਲਾ ਪਹਿਲਾ। ਸੋ ਇਸ ਪਾਵਨ ਸ਼ਬਦ ਵਿੱਚ ਸਤਿਗੁਰੂ ਧੰਨ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀ ਮਨ ਨੂੰ ਸੰਬੋਧਨ ਕਰਦੇ ਹੋਏ ਗੁਰੂ ਦੀ ਮਹਿਮਾ ਵਰਣਨ ਕਰਦੇ ਹਨ। ਆਪੇ ਕੁਦਰਤ ਕਰੇ ਸਾਜ, ਸੱਚ ਆਪ ਨਿਬੇੜੇ ਰਾਜ ਰਾਜ। ਹੇ ਮਨਾ, ਪਰਮਾਤਮਾ ਆਪ ਹੀ ਆਪਣੀ ਕੁਦਰਤ ਸ਼ਕਤੀ ਨਾਲ ਸੰਸਾਰ ਨੂੰ ਸਾਜ ਰਚਨਾ ਕਰਦਾ ਹੈ, ਸਾਜਣਾ ਕਰਦਾ ਹੈ। ਉਹ ਰਾਜ ਰਾਜ, ਪਹਿਲੇ ਰਾਜ ਦੇ ਜੱਜੇ ਨੂੰ ਔਂਕੜ ਹੈ, ਦੂਜੇ ਰਾਜ ਦੇ ਜੱਜੇ ਨੂੰ ਸਿਹਾਰੀ ਹੈ। ਭਾਵ ਰਾਜਿਆਂ ਦਾ ਰਾਜਾ ਰੂਪ ਹੋ ਕੇ ਆਪ ਹੀ ਸੱਚਾ ਨਿਆਂ ਨਿਬੇੜਦਾ ਹੈ। ਵਾ ਜਿਨ੍ਹਾਂ ਦੇ ਅੰਦਰ ਸੱਚਾ ਆਪ ਸਰਵਣ ਮੰਨਣ ਰੂਪ ਹੋ ਕੇ ਵਸਿਆ, ਉਹਨਾਂ ਦੇ ਜੰਮਣ ਮਰਨ ਦਾ ਨਿਬੇੜਾ ਹੋ ਜਾਂਦਾ ਹੈ ਅਤੇ ਉਹ ਰਾਜਿਆਂ ਦੇ ਰਾਜੇ ਬ੍ਰਹਮ ਗਿਆਨੀ ਬਣ ਜਾਂਦੇ ਹਨ। ਵਾ ਉਹਨਾਂ ਨੂੰ ਆਪਣੇ ਸਰੂਪ ਦਾ ਰਾਜ ਕਹੀਏ ਭੇਤ ਦੱਸ ਕੇ ਅਤੇ ਉਹਨਾਂ ਦੇ ਅੰਦਰ ਗਿਆਨ ਦਾ ਰਾਜ ਪ੍ਰਕਾਸ਼ ਕਰਕੇ ਸਦਾ ਪ੍ਰਭੂ ਆਪ ਹੀ ਉਹਨਾਂ ਦੇ ਜੰਮਣ ਮਰਨ ਨਿਬੇੜ ਦਿੰਦਾ ਹੈ। ਗੁਰਮਤਿ ਊਤਮ ਸੰਗ ਸਾਥ, ਹਰ ਨਾਮ ਰਸਾਇਣ ਸਹਿਜ ਆਥ। ਹੇ ਮਨ, ਜਿਨ੍ਹਾਂ ਨੂੰ ਊਤਮ ਸ੍ਰੇਸ਼ਟ ਗੁਰਮਤਿ ਗੁਰਾਂ ਦੀ ਸਿੱਖਿਆ ਪ੍ਰਾਪਤ ਹੋਈ ਹੈ, ਪਰਮਾਤਮਾ ਸਦੀਵ ਉਹਨਾਂ ਦੇ ਸੰਗ ਨਾਲ ਸਾਥੀ ਹੋ ਕੇ ਭਾਵ ਅੰਗ ਸੰਗ ਰਹਿੰਦਾ ਹੈ। ਅਥਵਾ ਜਿਨ੍ਹਾਂ ਨੇ ਗੁਰਮਤਿ ਨੂੰ ਧਾਰਨ ਕੀਤਾ ਹੈ, ਉਹ ਗੁਰਮਤਿ ਦੇ ਸੰਗੀ ਹੋ ਕੇ ਉੱਤਮ ਪੁਰਖ ਬਣ ਗਏ ਹਨ ਅਤੇ ਪ੍ਰਭੂ ਸਦਾ ਹੀ ਉਹਨਾਂ ਦੇ ਸਾਥ ਨਾਲ ਵਸਦਾ ਹੈ। ਜਿਨ੍ਹਾਂ ਨੇ ਹਰੀ ਪਰਮਾਤਮਾ ਦੇ ਨਾਮ ਵਿੱਚ ਆਪਣੇ ਚਿੱਤ ਨੂੰ ਰਸਾਇਣ ਰਸਾਉਣਾ ਕੀਤਾ ਹੈ, ਉਹਨਾਂ ਨੂੰ ਆਤਮਿਕ ਸਹਿਜ ਗਿਆਨ ਦੀ ਪ੍ਰਾਪਤੀ ਹੁੰਦੀ ਹੈ। ਆਥ ਆਥ ਤੋਂ ਭਾਵ ਹੈ ਮਤ ਬਿਸਰਸ ਰੇ ਮਨ ਰਾਮ ਬੋਲ। ਹੇ ਮੇਰੇ ਮਨਾ, ਤੂੰ ਰਾਮ ਪ੍ਰਮਾਤਮਾ ਦਾ ਨਾਮ ਬੋਲ ਉਚਾਰਨ ਕਰ। ਇਸ ਰਾਮ ਨਾਮ ਨੂੰ ਮਤਾਂ ਬਿਸਰਸ ਭੁੱਲ ਜਾਵੀਂ ਵਾ ਮਤਾਂ ਬਿਸਰਸ ਬਿਸ ਵਿਸ਼ਿਆਂ ਵਿੱਚ ਰਸ ਪ੍ਰੇਮ ਕਰੀ। ਅਪਰੰਪਰ ਅਗਮ ਅਗੋਚਰ ਗੁਰਮੁਖ ਹਰ ਆਪ ਤੁਲਾਏ ਅਤੁਲ ਤੋਲ ਰਹਾਉ। ਗੁਰਮੁਖਾਂ ਨੇ ਜਾਣਨਾ ਕੀਤਾ ਹੈ ਕਿ ਉਹ ਪ੍ਰਭੂ ਅਪਰੰਪਰ ਪ੍ਰਕਿਰਤੀ ਦੇ ਪਾਰਾਵਾਰ ਤੋਂ ਰਹਿਤ, ਅਗਮ ਮਨ ਦੇ ਸੰਕਲਪਾਂ ਵਿਕਲਪਾਂ ਦੀ ਗਮਤਾ ਤੋਂ ਰਹਿਤ ਅਤੇ ਅਗੋਚਰ ਇੰਦਰੀਆਂ ਦੇ ਅਵਿਸ਼ੇ ਹੈ। ਉਹ ਹਰੀ ਪ੍ਰਭੂ ਆਪ ਹੀ ਜਗਿਆਸੂਆਂ ਦੇ ਸ਼ਰਧਾ ਆਦਿ ਸ਼ੁਭ ਗੁਣਾਂ ਨੂੰ ਤੋਲ ਕਈਏ ਵਿਚਾਰ ਕੇ ਆਪਣੇ ਅਤੁੱਲ ਤੁਲਣ ਤੋਂ ਰਹਿਤ ਬ੍ਰਹਮ ਸਰੂਪ ਦੀ ਵਿਚਾਰ ਨੂੰ ਤੁਲਾਉਂਦਾ ਹੈ। ਵਾ ਜਗਿਆਸੂ ਦੀ ਬੁੱਧ ਰੂਪੀ ਤਰਾਜੂ ਵਿੱਚ ਸ਼ਾਸਤਰ ਪ੍ਰਮਾਣ ਰੂਪੀ ਵੱਟੇ ਪਾ ਕੇ ਅਤੁੱਲ ਰੂਪ ਬ੍ਰਹਮ ਆਪ ਹੀ ਆਪਣੇ ਸਰੂਪ ਦੀ ਵਿਚਾਰ ਨੂੰ ਕਰਾਉਂਦਾ ਹੈ। ਰਹਾਉ।
ਗੁਰ ਚਰਨ ਸਰੇਵਹਿ ਗੁਰ ਸਿੱਖ ਤੋਰ, ਗੁਰ ਸੇਵ ਤਰੇ ਤਜ ਮੇਰ ਤੋਰ। ਹੇ ਪ੍ਰਭੂ, ਜੋ ਗੁਰਾਂ ਦੇ ਚਰਨਾਂ ਨੂੰ ਸਰੇਵਹਿ ਸੇਵਨਾ ਕਰਦੇ ਹਨ, ਉਹ ਗੁਰਸਿੱਖ ਤੇਰੇ ਸਰੂਪ ਵਿੱਚ ਹੀ ਅਭੇਦ ਹੋ ਜਾਂਦੇ ਹਨ। ਵਾ ਗੁਰਸਿੱਖਾਂ ਦੀ ਇਹੋ ਹੀ ਤੋਰ ਚਾਲ ਰੀਤੀ ਹੈ ਕਿ ਉਹ ਗੁਰਾਂ ਦੇ ਚਰਨ ਕਮਲਾਂ ਨੂੰ ਹੀ ਸੇਵਨਾ ਕਰਦੇ ਹਨ। ਉਹ ਮੇਰ ਤੋਰ, ਮੇਰ ਤੇਰ ਭਾਵ ਮੇਰ ਭਾਵ ਜੀਵ ਦੀ ਅਲਪਗਤਾ ਅਤੇ ਤੇਰ ਭਾਵ ਈਸ਼ਰ ਦੀ ਸਰਬਗਤਾ ਨੂੰ ਛੱਡ ਕੇ ਗੁਰਾਂ ਦੀ ਸੇਵ ਟਹਿਲ ਦੁਆਰਾ ਸੰਸਾਰ ਸਮੁੰਦਰ ਤੋਂ ਤਰ ਗਏ ਹਨ। ਨਰ ਨਿੰਦਕ ਲੋਭੀ ਮਨ ਕਠੋਰ, ਗੁਰ ਸੇਵ ਨ ਭਾਈ ਸੇ ਚੋਰ ਚੋਰ। ਜੋ ਨਰ ਪੁਰਖ ਨਿੰਦਕ ਅਪਕੀਰਤੀ ਕਰਨ ਵਾਲੇ ਪਦਾਰਥਾਂ ਦੇ ਲੋਭੀ, ਲਾਲਚੀ ਅਤੇ ਮਨ ਦੇ ਕਠੋਰ ਸਖਤ ਸੁਭਾਅ ਦੇ ਹਨ, ਭਾਵ ਪੱਥਰ ਦਿਲ ਹਨ, ਉਹਨਾਂ ਨੂੰ ਗੁਰਾਂ ਦੀ ਦੱਸੀ ਸੇਵ ਟਹਿਲ ਵੀ ਭਾਈ ਭਾਵ ਚੰਗੀ ਨਹੀਂ ਲੱਗਦੀ। ਸੇ ਕਹੀਏ ਉਹ ਤਾਂ ਚੋਰ ਚੋਰ ਚੋਰਾਂ ਦੇ ਵੀ ਵੱਡੇ ਚੋਰ ਹਨ। ਵਾ ਉਹ ਸੇ ਤਿੰਨਾਂ ਲੋਕਾਂ ਵਿੱਚ ਹੀ ਚੋਰੀ ਕਰਨ ਵਾਲੇ ਚੋਰ ਸੱਦੇ ਜਾਂਦੇ ਹਨ। ਗੁਰ ਤੁਠਾ ਬਖਸੇ ਭਗਤ ਪਾਉ, ਗੁਰ ਤੁਠੈ ਪਾਈਐ ਹਰ ਮਹਿਲ ਠਾਉ। ਸੋ ਪਹਿਲਾਂ ਗੁਰ ਤੁਠਾ ਆਇਆ ਹੈ, ਦੂਸਰੀ ਨਾਲ ਹੀ ਪੰਕਤੀ 'ਚ ਗੁਰ ਤੁਠੈ ਦੁਲਾਵਾਂ ਨਾਲ ਆਇਆ। ਖਿਆਲ ਰੱਖਣਾ ਪਾਠਾਂ ਦਾ। ਜਿਨ੍ਹਾਂ ਉੱਪਰ ਕਹਿੰਦੇ ਗੁਰੂ ਤੁਠਾ ਪ੍ਰਸੰਨ ਹੋਇਆ, ਉਹਨਾਂ ਨੂੰ ਪ੍ਰਭੂ ਭਗਤ ਪ੍ਰੇਮਾ ਭਗਤੀ ਬਖਸ਼ੇ ਬਖਸ਼ਣਾ ਕਰਦਾ ਹੈ। ਗੁਰ ਗੁਰਾਂ ਦੀ ਤੁਠੈ ਪ੍ਰਸੰਨਤਾ ਕਰਕੇ ਪਰਮਾਤਮਾ ਦੇ ਤੁਰੀਆ ਪਦ ਰੂਪੀ ਮਹੱਲ ਵਿੱਚ ਥਾਂ ਸਥਿਤੀ ਪਾ ਲਈਦੀ ਹੈ। ਪਰ ਹਰ ਨਿੰਦਾ ਹਰ ਭਗਤ ਜਾਗ, ਹਰ ਭਗਤ ਸੁਹਾਵੀ ਕਰਮ ਭਾਗ। ਜੋ ਮਨੁੱਖ ਨਿੰਦਾ ਅਪਕੀਰਤੀ ਨੂੰ ਪਰਹਰ ਤਿਆਗ ਕੇ ਹਰੀ ਪਰਮਾਤਮਾ ਦੀ ਪ੍ਰੇਮਾ ਭਗਤੀ ਵਿੱਚ ਜਾਗ ਸਾਵਧਾਨ ਹੋਇਆ ਹੈ, ਉਸ ਉੱਪਰ ਪ੍ਰਭੂ ਦੀ ਕਰਮ ਬਖਸ਼ਿਸ਼ ਅਤੇ ਉਸ ਦੇ ਸ੍ਰੇਸ਼ਟ ਭਾਗ ਕਰਮ ਹੋਣ ਕਰਕੇ ਉਸ ਨੂੰ ਕਹਿੰਦੇ ਹਰੀ ਪ੍ਰਭੂ ਦੀ ਭਗਤੀ ਸੁਹਾਵੀ ਸ਼ੋਭਨੀਕ ਲੱਗੀ ਹੈ। ਵਾ ਉਸ ਨੂੰ ਹਰੀ ਦੀ ਭਗਤੀ ਸ਼ੋਭਨੀਕ ਹੋਈ ਹੈ ਅਤੇ ਉਸ ਨੂੰ ਹੀ ਸ੍ਰੇਸ਼ਟ ਕਰਮਾਂ ਪ੍ਰਭੂ ਦੀ ਬਖਸ਼ਿਸ਼ ਦਾ ਭਾਗ ਸ਼ਾਂਦਾ ਪ੍ਰਾਪਤ ਹੋਇਆ ਹੈ। ਗੁਰ ਮੇਲ ਮਿਲਾਵੈ ਕਰੇ ਦਾਤ, ਗੁਰ ਸਿੱਖ ਪਿਆਰੇ ਦਿਨਸ ਰਾਤ। ਪਰਮਾਤਮਾ ਗੁਰਾਂ ਦੇ ਮੇਲ ਵਿੱਚ ਮਿਲਾਉਂਦਾ ਹੈ ਅਤੇ ਗੁਰੂ ਨਾਮ ਦੀ ਦਾਤ ਬਖਸ਼ ਬਖਸ਼ਿਸ਼ ਦੇ ਕੇ ਪਰਮਾਤਮਾ ਦੇ ਮੇਲ ਵਿੱਚ ਮਿਲਾ ਦਿੰਦਾ ਹੈ। ਜੋ ਸਤਿਗੁਰਾਂ ਦੇ ਪਿਆਰੇ ਗੁਰਸਿੱਖ ਹਨ, ਉਹ ਦਿਨ ਰਾਤ ਨਾਮ ਭਗਤੀ ਵਿੱਚ ਜੁੜੇ ਰਹਿੰਦੇ ਹਨ ਵਾ ਉਹਨਾਂ ਨੂੰ ਅਵਿਦਿਆ ਰੂਪੀ ਰਾਤ ਤੋਂ ਗਿਆਨ ਰੂਪੀ ਦਿਨ ਚੜ੍ਹ ਗਿਆ ਹੈ।
ਫਲ ਫਲ ਨਾਮ ਪ੍ਰਾਪਤ ਗੁਰ ਤੁਸ ਦੇ, ਕਹੁ ਨਾਨਕ ਪਾਵਹਿ ਵਿਰਲੇ ਕੇ। ਜਿਨ੍ਹਾਂ ਨੂੰ ਗੁਰੂ ਆਪ ਤੁਸ ਪ੍ਰਸੰਨ ਹੋ ਕੇ ਦਾਤ ਦੇਣਾ ਕਰਦਾ, ਉਹਨਾਂ ਨੂੰ ਕਹਿੰਦੇ ਨਾਮ ਦੇ ਫਲ ਦੀ ਪ੍ਰਾਪਤੀ ਹੁੰਦੀ ਹੈ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਕੇਈ ਇਹ ਕੇ ਭਾਵ ਕੋਈ ਵਿਰਲੇ ਟਾਵੇਂ ਟਾਵੇਂ ਹੀ ਇਸ ਦਾਤ ਨੂੰ ਪਾਉਣਾ ਕਰਦੇ ਹਨ। ਬਸੰਤ ਮਹੱਲਾ ਤੀਜਾ ਇੱਕ ਤੁਕਾ। ਬਸੰਤ ਰਾਗ ਦੇ ਅੰਦਰ ਤੀਸਰੇ ਸਰੂਪ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਪਿਛਲੇ ਸ਼ਬਦ ਦੇ ਪ੍ਰਕਰਨ ਨੂੰ ਮੇਲਦੇ ਹੋਏ ਇਹ ਇੱਕ ਤੁਕਾ ਇੱਕ ਇੱਕ ਤੁਕ ਦੇ ਤੇ ਅੰਕ ਵਾਲਾ ਸ਼ਬਦ ਉਚਾਰਨ ਕਰਦੇ ਹਨ। ਸੋ ਜਿਵੇਂ ਪਿਛਲੇ ਸ਼ਬਦ ਵਿੱਚ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਨੇ ਅਖੀਰ ਵਿੱਚ ਕਥਨ ਕੀਤਾ ਹੈ ਕਿ ਕੋਈ ਵਿਰਲਾ ਹੀ ਨਾਮ ਦੀ ਦਾਤ ਨੂੰ ਪਾਉਂਦਾ, ਉਹੀ ਪ੍ਰਕਰਨ ਇਸ ਸ਼ਬਦ ਦੀ ਅਖੀਰਲੀ ਤੁਕ ਵਿੱਚ ਹੈ, ਜਿਸ ਕਰਕੇ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਨੇ ਪ੍ਰਕਰਨ ਮੇਲਣ ਲਈ ਇਹ ਸ਼ਬਦ ਇੱਥੇ ਦਰਜ ਕਰਵਾਇਆ ਹੈ। ਸਾਹਿਬ ਭਾਵੈ ਸੇਵਕ ਸੇਵਾ ਕਰੈ, ਜੀਵਤ ਮਰੈ ਸਭ ਕੁਲ ਉਧਰੈ। ਹੇ ਸਾਹਿਬ ਮਾਲਕ ਪ੍ਰਭੂ, ਜੇਕਰ ਤੈਨੂੰ ਭਾ ਜਾਵੇ ਤਾਂ ਤੇਰਾ ਸੇਵਕ ਦਾਸ ਤੇਰੀ ਭਗਤੀ ਰੂਪ ਸੇਵਾ ਟਹਿਲ ਕਰਦਾ ਹੈ, ਉਹ ਜੀਵਤ ਭਾਵ ਵੱਲੋਂ ਮਰ ਜਾਂਦਾ ਹੈ ਅਤੇ ਉਸ ਦੀਆਂ ਸਾਰੀਆਂ ਕੁਲਾਂ ਦਾ ਹੀ ਉਧਾਰ ਹੋ ਜਾਂਦਾ, ਤਰ ਜਾਂਦੀਆਂ ਹਨ। ਤੇਰੀ ਭਗਤ ਨ ਛੋਡੋ ਕਿਆ ਕੋ ਹੱਸੈ। ਹੇ ਪ੍ਰਭੂ, ਮੈਂ ਤੇਰੀ ਭਗਤੀ ਕਰਨੀ ਨਹੀਂ ਛੱਡਾਂਗਾ, ਕੋਈ ਮੇਰੇ ਉੱਪਰ ਕੀ ਹੱਸੇਗਾ? ਭਾਵ ਕਿਸੇ ਦੇ ਹਾਸੇ ਮਖੌਲ ਦੀ ਕੋਈ ਪਰਵਾਹ ਨਹੀਂ ਹੈ। ਸਾਚ ਨਾਮ ਮੇਰੇ ਹਿਰਦੈ ਵਸੈ ਰਹਾਉ। ਤੇਰਾ ਸੱਚਾ ਨਾਮ ਸੱਚਾ ਨਾਮ ਮੇਰੇ ਹਿਰਦੇ ਵਿੱਚ ਵਸਦਾ ਰਹੇ ਰਹਾਉ। ਵਿਸਰਾਮ ਦੇ ਕੇ ਪਾਤਸ਼ਾਹ ਫਰਮਾਉਂਦੇ ਹਨ, ਜੈਸੇ ਮਾਇਆ ਮੋਹ ਪ੍ਰਾਣੀ ਗਲਤ ਰਹੈ, ਤੈਸੇ ਸੰਤ ਜਨ ਰਾਮ ਨਾਮ ਰਵਤ ਰਹੈ। ਜਿਸ ਪ੍ਰਕਾਰ ਮਾਇਆ ਦੇ ਮੋਹ ਵਿੱਚ ਕੋਈ ਪ੍ਰਾਣੀ ਪ੍ਰਾਣਾਧਾਰੀ ਜੀਵ ਗਲਤ ਗਲਤਾਨ ਰਹਿੰਦਾ ਹੈ, ਉਸੇ ਪ੍ਰਕਾਰ ਸੰਤ ਜਨ ਰਾਮ ਪ੍ਰਮਾਤਮਾ ਦੇ ਨਾਮ ਨੂੰ ਰਵਤ ਕਹੀਏ ਉਚਾਰਨ ਕਰਦੇ ਰਹਿੰਦੇ ਹਨ। ਮੈਂ ਮੂਰਖ ਮੁਗਧ ਊਪਰ ਕਰਹੁ ਦਇਆ, ਤਉ ਸਰਣਾਗਤ ਰਹੋ ਪਿਆ। ਹੇ ਪ੍ਰਭੂ, ਮੇਰੇ ਸ਼ਾਸਤਰ ਗਿਆਨ ਤੋਂ ਹੀਣ ਮੂਰਖ ਬੇਸਮਝ ਅਤੇ ਪਰਮਾਰਥ ਤੋਂ ਹੀਣ ਮੁਗਧ ਮੂੜ ਉੱਪਰ ਆਪਣੀ ਦਇਆ ਕਿਰਪਾ ਦ੍ਰਿਸ਼ਟੀ ਕਰ। ਹੇ ਪ੍ਰਭੂ, ਮੈਂ ਤੇਰੀ ਹੀ ਸਰਣਾਗਤ ਸ਼ਰਨ ਦੇ ਵਿੱਚ ਪਿਆ ਰਹਾਂ।
ਕਹਿਤ ਨਾਨਕ ਸੰਸਾਰ ਕੇ ਨਿਹਫਲ ਕਾਮਾ, ਗੁਰ ਪ੍ਰਸਾਦ ਕੋ ਪਾਵੈ ਅੰਮ੍ਰਿਤ ਨਾਮਾ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਨਾਮ ਤੋਂ ਬਿਨਾਂ ਸੰਸਾਰ ਜਗਤ ਦੇ ਹੋਰ ਸਾਰੇ ਕੰਮ ਕੰਮ ਜਿਹੜੇ ਨਿਹਫਲ ਵਿਅਰਥ ਹੀ ਹਨ, ਪਰ ਗੁਰਾਂ ਦੀ ਪ੍ਰਸਾਦ ਕਿਰਪਾ ਕਰਕੇ ਕੋਈ ਵਿਰਲਾ ਹੀ ਇਸ ਅੰਮ੍ਰਿਤ ਨਾਮ ਨੂੰ ਪਾਉਣਾ ਕਰਦਾ ਹੈ। ਮਹੱਲਾ ਪਹਿਲਾ, ਬਸੰਤ ਹਿੰਡੋਲ ਘਰ ਦੂਜਾ। ਬਸੰਤ ਅਤੇ ਹਿੰਡੋਲ ਇਹਨਾਂ ਦੋਵਾਂ ਰਾਗਾਂ ਨੂੰ ਮੇਲਦੇ ਹੋਏ ਮਹੱਲਾ ਪਹਿਲਾ ਪਹਿਲੇ ਸਰੂਪ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਘਰ ਦੂਸਰੇ ਸੁਰਤਾਲ ਅੰਦਰ ਇਹ ਪਾਵਨ ਸ਼ਬਦ ਉਚਾਰਨ ਕਰਦੇ ਹਨ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਇੱਕ ਅਦੁੱਤੀ ਬ੍ਰਹਮ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ ਜੋ ਸਤਿਗੁਰਾਂ ਦੀ ਪ੍ਰਸਾਦ ਕਹੀਏ ਕਿਰਪਾ ਦੁਆਰਾ ਪ੍ਰਾਪਤ ਹੁੰਦਾ ਹੈ। ਕਿਸੇ ਕਰਮਕਾਂਡੀ ਬ੍ਰਾਹਮਣ ਨੇ ਸਤਿਗੁਰਾਂ ਨੂੰ ਕਿਹਾ ਕਿ ਤੁਸੀਂ ਆਪਣੇ ਸਿੱਖਾਂ ਨੂੰ ਠਾਕੁਰਾਂ ਦੀ ਪੂਜਾ ਕਰਨ ਤੇ ਤੁਲਸੀ ਦੀ ਮਾਲਾ ਰੱਖਣ ਲਈ ਕਿਹਾ ਕਰੋ। ਤਦੋਂ ਸਤਿਗੁਰੂ ਜੀ ਨੇ ਇਹ ਪਾਵਨ ਉਪਦੇਸ਼ ਕਥਨ ਕੀਤਾ। ਸਾਲ ਗ੍ਰਾਮ ਬਿਪ ਪੂਜ ਮਨਾਵੋ ਸੁਕ੍ਰਿਤ ਤੁਲਸੀ ਮਾਲਾ। ਹੇ ਬਿਪ ਬ੍ਰਾਹਮਣ, ਤੁਸੀਂ ਸਾਲਗ੍ਰਾਮ ਗੰਡਕਾ ਨਦੀ ਦੇ ਪੱਥਰ ਨੂੰ ਵਿਸ਼ਨੂੰ ਦਾ ਰੂਪ ਸਮਝ ਕੇ ਪੂਜਦੇ ਹੋ, ਮਨਾਉਂਦੇ ਹੋ ਅਤੇ ਤੁਲਸੀ ਦੀ ਮਾਲਾ ਫੇਰਨੀ ਸੁਕ੍ਰਿਤ ਭਾਵ ਪੁੰਨ ਕਰਮ ਸਮਝਦੇ ਹੋ, ਅਥਵਾ ਸਾਲ ਸ੍ਰੇਸ਼ਟ ਅਤੇ ਗ੍ਰਾਮ ਸਮੂਹ ਜੀਵਾਂ ਨੂੰ ਸੁੱਖ ਦੇਣ ਵਾਲੇ ਵਾ ਸਮੂਹ ਜੀਵਾਂ ਦੇ ਵਿੱਚ ਇਸ ਜਿਸ ਦਾ ਸਾਲ ਘਰ ਹੈ ਉਸ ਪਰਮਾਤਮਾ ਨੂੰ ਸਰੀਰ ਕਰਕੇ ਪੂਜਿਆ ਕਰੋ ਅਤੇ ਮਨ ਕਰਕੇ ਮਨਾਇਆ ਕਰੋ। ਫੇਰ ਬਿਪ ਵਿਪਰਜੈ ਬੁੱਧੀ ਨਾਸ਼ ਹੋ ਜਾਵੇਗੀ। ਸੁਕ੍ਰਿਤ ਪੁੰਨ ਕਰਮ ਕਮਾਇਆ ਕਰੋ। ਤੁਲਤਾ ਸਮਾਨ ਬਿਰਤੀ ਰੂਪੀ ਤੁਲਸੀ ਮਾਲਾ ਪਕੜਨੀ ਕਰੋ। ਵਾ ਮਾਲਾ ਮਾ ਮਾਇਆ ਦੀ ਇੱਛਾ ਨੂੰ ਲਾ ਲਾ ਕੇ ਤੁਲਤਾ ਬਿਰਤੀ ਰੂਪੀ ਤੁਲਸੀ ਦੀ ਮਾਲਾ ਪਕੜਨੀ ਕਰੋ। ਜੇਕਰ ਸੰਸਾਰ ਸਮੁੰਦਰ ਤੋਂ ਪਾਰ ਹੋਣਾ ਹੈ ਤਾਂ ਰਾਮ ਨਾਮ ਜਪ ਬੇੜਾ ਬੰਦ ਹੋ, ਦਇਆ ਕਰੋ ਦਇਆਲਾ। ਰਾਮ ਪਰਮਾਤਮਾ ਦਾ ਨਾਮ ਜਪਣ ਰੂਪੀ ਬੇੜਾ ਜਹਾਜ਼ ਬੰਨਣਾ ਕਰੋ ਅਤੇ ਪਰਮਾਤਮਾ ਅੱਗੇ ਬੇਨਤੀ ਕਰੋ ਕਿ ਹੇ ਦਇਆਲਾ, ਦਿਆਲੂ ਪ੍ਰਭੂ, ਸਾਡੇ ਉੱਪਰ ਆਪਣੀ ਦਇਆ ਮਿਹਰ ਕਰੋ। ਕਾਹੇ ਕਲਰਾ ਸਿੰਚੋ ਜਨਮ ਗਵਾਵੋ। ਕਾਹੇ ਕਲਰਾ, ਸੋ ਇਹਨੂੰ ਸੋ ਇਸ ਤਰ੍ਹਾਂ ਬੋਲਣਾ, ਹੇ ਬ੍ਰਾਹਮਣ, ਤੁਸੀਂ ਇਹਨਾਂ ਪੱਥਰਾਂ ਨੂੰ ਪੂਜਣ ਸਕਾਮ ਕਰਮਾਂ ਰੂਪੀ ਕਲਰਾ ਕੱਲਰ ਨੂੰ ਕਿਸ ਵਾਸਤੇ ਸਿੰਜਣਾ ਕਰਦੇ ਹੋ ਅਤੇ ਆਪਣਾ ਅਮੋਲਕ ਮਨੁੱਖਾ ਜਨਮ ਵਿਅਰਥ ਗਵਾ ਰਹੇ ਹੋ। ਕਾਚੀ ਢਹਿਗ ਦੀਵਾਲ ਕਾਹੇ ਗੱਚ ਲਾਵੋ ਰਹਾਉ।
ਇਹ ਤੁਹਾਡੀ ਸਰੀਰ ਰੂਪੀ ਕੱਚੀ ਦੀਵਾਲ ਕੰਧ ਇੱਕ ਦਿਨ ਵਿੱਚ ਹੀ ਢਹਿ ਕਹੀਏ ਢਹਿ ਜਾਣੀ, ਡਿੱਗ ਜਾਵੇਗੀ। ਫਿਰ ਕਿਸ ਵਾਸਤੇ ਵਰ ਲੈਣ ਰੂਪ ਗੱਚ ਚੂਨਾ ਲਾਉਣਾ ਕਰਦੇ ਹੋ? ਭਾਵ ਮਿੱਥਿਆ ਸਰੀਰ ਨੂੰ ਬਹੁਤੀ ਪ੍ਰੀਤੀ ਕਰਕੇ ਕਿਸ ਲਈ ਪਾਲਣਾ ਪੋਸ਼ਣਾ ਕਰਦੇ ਹੋ? ਰਹਾਉ। ਕਰ ਹਰ ਹਟ ਮਾਲ ਟਿੰਡ ਪਰੋਵੋ, ਤਿਸ ਭੀਤਰ ਮਨ ਜੋਵੋ। ਹੇ ਬ੍ਰਾਹਮਣ, ਹਰ ਹਰ ਕਰਨ ਰੂਪ ਹਰ ਹਟ ਹਰਟ ਵਗਦੇ ਖੂਹ ਦਾ ਜੰਤਰ ਬਣਾਉਣਾ ਕਰੋ। ਆਤਮ ਵਿਸ਼ੈਣੀ ਬੁੱਧ ਰੂਪੀ ਮਾਲ ਖੂਹ ਦੀ ਮਾਲਾ ਬਣਾਉਣੀ ਕਰੋ ਅਤੇ ਕਰੁਣਾ ਮੁਦਤਾ ਮੈਤਰੀ ਉਪੇਖਿਆ ਰੂਪੀ ਟਿੰਡਾਂ ਮਿੱਟੀ ਦੇ ਭਾਂਡੇ ਪਰੋਣਾ ਕਰੋ। ਵ ਸ਼ਰਵਣ ਮੰਨਣ ਰੂਪ ਹਰਟ ਸਤਸੰਗਤ ਦੀ ਪ੍ਰੀਤੀ ਰੂਪੀ ਮਾਲ ਅਤੇ ਸ਼ਰਧਾ ਆਦਿ ਗੁਣ ਰੂਪੀ ਟਿੰਡਾਂ ਪਰੋਣਾ ਕਰੋ ਅਤੇ ਉਸ ਦੇ ਭੀਤਰ ਵਿੱਚ ਆਪਣੇ ਮਨ ਰੂਪੀ ਬਲਦ ਨੂੰ ਜੋੜਨਾ ਕਰੋ। ਅੰਮ੍ਰਿਤ ਸਿੰਚੋ ਭਰੋ ਕਿਆਰੇ ਤਉ ਮਾਲੀ ਕੇ ਹੋਵੋ। ਇਉਂ ਸਾਧ ਸੰਗਤ ਰੂਪੀ ਖੂਹ ਦੇ ਵਿੱਚੋਂ ਅੰਮ੍ਰਿਤ ਨਾਮ ਰੂਪੀ ਜਲ ਸਿੰਜਣਾ ਕਰੋ ਅਤੇ ਹਿਰਦੇ ਇੰਦਰੀਆਂ ਰੂਪੀ ਕਿਆਰਿਆਂ ਨੂੰ ਸ਼ੁਭ ਗੁਣਾਂ ਗੁਰ ਉਪਦੇਸ਼ ਨਾਲ ਭਰਨਾ ਕਰੋ। ਤਦੋਂ ਤੁਸੀਂ ਸੰਸਾਰ ਬਾਗ ਦੇ ਮਾਲੀ ਪ੍ਰਮਾਤਮਾ ਦੇ ਪਿਆਰੇ ਹੋ ਜਾਵੋਗੇ। ਕਾਮ ਕ੍ਰੋਧ ਦੁਇ ਕਰੋ ਬਸੋਲੇ, ਗੋਡੋ ਧਰਤੀ ਭਾਈ। ਹੇ ਭਾਈ, ਕਾਮ ਕ੍ਰੋਧ ਆਦਿ ਵਿਕਾਰਾਂ ਰੂਪੀ ਨਦੀਨ ਨੂੰ ਕੱਢਣ ਲਈ ਵਸਤ ਵਿਚਾਰ ਤੇ ਖਿਮਾ ਰੂਪੀ ਦੋਏ ਦੋ ਬਸੋਲੇ ਰੰਬੇ ਬਣਾਉਣਾ ਕਰੋ। ਭਾਵ ਵਸਤ ਵਿਚਾਰ ਨਾਲ ਕਾਮ ਅਤੇ ਖਿਮਾ ਨਾਲ ਕ੍ਰੋਧ ਨੂੰ ਮੇਟਣਾ ਕਰੋ। ਇਉਂ ਬੁੱਧ ਰੂਪੀ ਧਰਤੀ ਵਿੱਚ ਸਰੂਪ ਦੀ ਵਿਚਾਰ ਕਰਨ ਰੂਪ ਗੋਡਣਾ ਕਰੋ। ਜਿਉ ਗੋਡੋ ਤਿਉ ਤੁਮ ਸੁਖ ਪਾਵੋ, ਕਿਰਤ ਨ ਮੇਟਿਆ ਜਾਈ। ਜਿਵੇਂ ਜਿਵੇਂ ਤੁਸੀਂ ਬੁੱਧ ਰੂਪੀ ਧਰਤੀ ਨੂੰ ਸਰੂਪ ਦੀ ਵਿਚਾਰ ਕਰਨ ਰੂਪ ਗੋਡਣਾ ਕਰੋਗੇ, ਤਿਵੇਂ ਤੁਮ ਤੁਸੀਂ ਆਤਮਾ ਆਨੰਦ ਰੂਪੀ ਸੁਖ ਨੂੰ ਪਾਉਣਾ ਕਰੋਗੇ। ਇਸ ਪ੍ਰਕਾਰ ਤੁਹਾਡਾ ਜੋ ਵੀ ਭਜਨ ਬੰਦਗੀ ਸਰੂਪ ਦੀ ਵਿਚਾਰ ਰੂਪੀ ਕੀਤਾ ਹੋਇਆ ਕਰਮ ਹੋਏਗਾ, ਉਹ ਮਿਟਾਇਆ ਨਹੀਂ ਜਾਵੇਗਾ, ਭਾਵ ਉਸ ਦਾ ਫਲ ਜ਼ਰੂਰ ਮਿਲੇਗਾ। ਬਗਲੇ ਤੇ ਫੁਨ ਹੰਸਲਾ ਹੋਵੈ, ਜੇ ਤੂੰ ਕਰਹਿ ਦਇਆਲਾ। ਹੇ ਦਇਆਲਾ ਕਿਰਪਾਲੂ ਪ੍ਰਭੂ, ਜੇਕਰ ਤੂੰ ਆਪਣੀ ਮਿਹਰ ਕਰ ਦੇਵੇਂ ਤਾਂ ਇਹ ਜੀਵ ਬਗਲੇ ਦੀ ਨਿਆਈਂ ਦੰਭੀ ਪਖੰਡੀ ਤੋਂ ਫੁਨ ਪੁਨਹ ਮਹਾਤਮਾ ਰੂਪੀ ਹੰਸਲਾ ਹੰਸ ਰੂਪ ਹੋ ਜਾਵੇਗਾ। ਪ੍ਰਣਵਤ ਨਾਨਕ ਦਾਸਨ ਦਾਸਾ, ਦਇਆ ਕਰਹੁ ਦਇਆਲਾ। ਸਤਿਗੁਰੂ ਸਾਹਿਬ ਜੀ ਪ੍ਰਣਵਤ ਬੇਨਤੀ ਪੂਰਵਕ ਕਥਨ ਕਰ ਰਹੇ ਹਨ ਕਿ ਹੇ ਪ੍ਰਭੂ, ਮੈਂ ਤੇਰੇ ਦਾਸਾਂ ਦਾ ਵੀ ਦਾਸ, ਸੇਵਕਾਂ ਦਾ ਸੇਵਕ ਹਾਂ। ਹੇ ਦਿਆਲਾ ਮਿਹਰਬਾਨ ਪ੍ਰਭੂ, ਮੇਰੇ ਉੱਪਰ ਆਪਣੀ ਮਿਹਰ ਕਰੋ ਤੇ ਮੇਰੇ ਪਾਸੋਂ ਆਪਣਾ ਵਾਹਿਗੁਰੂ ਨਾਮ ਜਪਾਉਣਾ ਕਰੋ। ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।